ਹਾਂਜੀ ਪ੍ਰਧਾਨ ਜੀ, ਦੱਸ ਦਿਓ, ਦੁਸ਼ਹਿਰਾ ਕਮੇਟੀ ਧਾਰੀਵਾਲ ਵੱਲੋਂ ਪਿਛਲੇ ਦੋਵਾਂ ਮਹੀਨਿਆਂ ਤੋਂ ਤੁਸੀਂ ਮਿਹਨਤ ਕਰ ਰਹੇ ਹੋ, ਦੁਸ਼ਹਿਰਾ ਦੋ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ, ਇਸ ਸੰਬੰਧ 'ਚ ਦੱਸ ਦਿਓ।
ਦੇਖੋ ਜੀ, ਦੁਸ਼ਹਿਰਾ ਕਮੇਟੀ ਜਿਹੜੀ ਸਾਡੀ ਹੈ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਦੁਸ਼ਹਿਰਾ ਜਿਹੜਾ ਮਿੱਲ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ ਦੋ ਅਕਤੂਬਰ ਵੀਰਵਾਰ ਨੂੰ ਦੁਸ਼ਹਿਰਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ, ਸਮਾਜਿਕ ਸਭ ਲੋਕ ਜਿਹੜੇ ਹਿੱਸਾ ਲੈਣਗੇ। ਤੇ ਇਹ ਦੁਸ਼ਹਿਰਾ ਜਿਹੜਾ ਅੱਗੇ ਨਾਲੋਂ ਵੀ ਵਧੀਆ ਅਸੀਂ ਜਿਹੜਾ ਅਰੇਂਜਮੈਂਟ ਕੀਤੇ ਆ, ਜਿੱਦਾਂ ਸਾਰੇ ਸ਼ਹਿ- ਜਿੱਦਾਂ ਇਸ ਰੋਡ ਤੇ ਸਾਰੀ ਲਾਈਟਿੰਗ ਕੀਤੀ ਆ, ਹੋਰ ਵੀ ਬੜੇ ਅਰੇਂਜਮੈਂਟ ਕੀਤੇ ਆ। ਅੱਜ ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਇਸ ਚੀਜ਼ ਦਾ ਜਿਹੜਾ ਅ, ਦੇਖਣ ਆਏ ਸੀ ਮੌਕਾ, ਪਰ ਅਸੀਂ ਕੁਝ ਸਾਡੀਆਂ ਗੱਲਾਂ ਸੀ ਜਿੱਦਾਂ ਟ੍ਰੈਫਿਕ ਰੂਟ ਦੀਆਂ, ਕੁਝ ਹੋਰ ਗੱਲਾਂ ਕਿ ਕੋਈ ਮੋਟਰਸਾਈਕਲ, ਸਕੂਟਰ ਅੰਦਰ ਲੈ ਕੇ ਨਾ ਆਵੇ, ਉਹਦੇ ਬਾਰੇ ਸਾਡੀ ਅਫਸਰਾਂ ਨਾਲ ਵੀ ਗੱਲ ਚ- ਕੀਤੀ ਆ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਕਿ ਦੁਸ਼ਹਿਰੇ ਦੀ ਸੁਰੱਖਿਆ ਜਿਹੜੀ ਆ ਉਹ ਬੜੀ ਆਪਾਂ ਸੁਨਿਸ਼ਚਿਤ ਕਰਾਂਗੇ। ਤੇ ਦੂਸਰਾ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਦੋ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ ਧਾਰੀਵਾਲ ਪਹੁੰਚ ਕੇ ਇਸ ਦੁਸ਼ਹਿਰਾ ਜਿਹੜਾ ਮਨਾਇਆ ਜਾ ਰਿਹਾ ਉਹਦਾ ਜਿਹੜਾ ਆਨੰਦ ਮਨਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿੰਨੇ ਬੁੱਤ ਬਣਾਏ ਜਾਣਗੇ ਤੇ ਕਿੰਨੇ ਵਜੇ ਅਗਨੀ ਭੇਟ ਕੀਤਾ ਜਾਊਗਾ?
ਦੇਖੋ ਜੀ, ਰਾਵਣ, ਮੇਘਨਾਥ ਤੇ ਕੁੰਭਕਰਨ ਤਿੰਨ ਗੁ- ਬੁੱਤ ਬਣਾਏ ਜਾਂਦੇ ਆ ਹਰ ਵਾਰੀ, ਤੇ ਜਦੋਂ ਸੂਰਜ ਅਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਅਗਨੀ ਭੇਟ ਕੀਤੇ ਜਾਣਗੇ। ਸਾਡੇ ਜਿਹੜੇ ਸ- ਅਹ ਮਹੰਤ ਨੇ ਜਿਹੜੇ ਵੀ ਆਏ ਹੋਣਗੇ, ਉਹਨਾਂ ਮਹੰਤ ਜਿਹੜੇ ਨੇ ਅਗਨੀ ਭੇਟ ਕਰਨਗੇ।
ਹਾਂ, ਦੁਸ਼ਹਿਰੇ ਸੰਬੰਧੀ ਜਿਹੜੀ ਸੁਰੱਖਿਆ ਹੈ ਉਹਦਾ ਜਾਇਜ਼ਾ ਲੈਣ ਲਈ ਇੱਥੇ ਆਏ ਆ ਜੀ। ਤੇ ਜਿੱਦਾਂ ਹਰ ਸਾਲ ਦੀ ਤਰ੍ਹਾਂ ਇੱਥੇ ਆਪਾਂ ਕਰਦੇ ਆ ਸਿਕਿਉਰਿਟੀ ਪ੍ਰਬੰਧ, ਤੇ ਇਸ ਵਾਰੀ ਵੀ ਜਿਹੜੇ ਆ ਵਧੀਆ ਅਹ, ਜਿਹੜਾ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ ਤਾਂ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਸਰ, ਦੱਸਿਆ ਜਾ ਰਿਹਾ ਕਿ ਦੋ ਦਿਨ ਪਹਿਲੇ ਅੱਜ ਬੁੱਤ ਆ ਗਏ ਨੇ ਗਰਾਊਂਡ ਦੇ ਵਿੱਚ, ਉਹਦੀ ਸਿਕਿਉਰਿਟੀ ਕੀ ਹੈ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਤੁਹਾਨੂੰ ਸਿਕਿਉਰਿਟੀ ਵੀ ਕਰਾਂਗੇ। ਬਾਕੀ ਹੋਰ ਵੀ ਸ਼ੈ- ਆਪਣਾ ਜਿਹੜੇ ਤਾਂ ਅਸੀਂ ਜਿਹੜੀ ਰੂਟੀਨ ਨਾਲੋਂ ਵੱਧ ਜਿਹੜੀ ਆ ਉਹ ਅਸੀਂ ਫੋਰਸ ਰਾਤ ਲਾ ਕੇ ਬਾਹਰ ਕੱਢ ਕੇ ਤੇ ਸ਼ਹਿਰ ਚ ਪੈਟਰੋਲਿੰਗ ਵਗੈਰਾ ਵੀ ਕਰਾਂਗੇ।
ਸਰ, ਸ਼ਹਿਰ 'ਚ ਟ੍ਰੈਫਿਕ ਦਾ ਕੀ ਕਿਸ ਤਰ੍ਹਾਂ ਪ੍ਰੋਬਲਮ ਹੋਵੇ? ਟ੍ਰੈਫਿਕ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਜੋ ਅਗਨੀ ਭੇਟ ਕੀਤੇ ਜਾਂਦੇ ਬੁੱਤ ਤੇ ਉਹਦੇ ਜਾਮ ਬਹੁਤ ਲੱਗਦੇ ਨੇ।
ਨਹੀਂ, ਕਰਾਂਗੇ ਜੀ, ਅਸੀਂ ਆਪਣਾ ਨਾਕੇ ਵੀ ਲਾਵਾਂਗੇ, ਬਾਕੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਚੱਲਣਗੀਆਂ। ਆਪਣਾ ਸ- ਕੋਸ਼ਿਸ਼ ਇਹੀ ਹੋਏਗੀ ਕਿ ਸਮੂਥ ਟ੍ਰੈਫਿਕ ਚੱਲੇ ਜੀ।
ਜਿਹੜੀ ਹੈਵੀ ਗੱਡੀ ਉਹ ਬੰਦ ਕੀਤੀ ਜਾਣਗੀ ਇਸ ਤਰ੍ਹਾਂ ਬੱਸਾਂ ਵਗੈਰਾ ਆਉਂਦੀਆਂ ਕੁਛ ਸਮੇਂ।
ਹਾਂ, ਬੰਦ ਰੂਟ ਡਿਵਰਟ ਕਰ ਦਾਂਗੇ।